ਕਿਡਨੀ ਦੇ ਵਿੱਚ ਡੈਮੇਜ ਵੇਖਿਆ ਗਿਆ ਆ, ਲਿਵਰ ਦੇ ਵਿੱਚ ਡੈਮੇਜ ਵੇਖਿਆ ਗਿਆ, ਦੋਨਾਂ ਆਰਗਨਸ ਦੇ ਮਾਰਕਰ ਵਧੇ ਹੋਏ ਆ ਤੇ ਉਹਨਾਂ ਦੇ ਇਲੈਕਟ੍ਰੋਲਾਈਟ ਇੰਬੈਲੈਂਸ ਆ, ਜਿਹਦੇ ਕਰਕੇ ਕਿ ਕਾਫੀ, ਜੋ ਕਿ ਕਾਫੀ ਕ੍ਰਿਟੀਕਲ ਚੀਜ਼ ਆ। ਜੇ ਉਹ ਥੋੜੀ ਜਿਹੀ ਵੀ ਘਟ ਜੇ ਤੇ ਕਿਸੇ ਵੀ ਮੌਕੇ ਦੇ ਉੱਤੇ ਹਾਰਟ ਆਪਣਾ ਕਾਰਡੀਅਕ ਅਰੈਸਟ ਹੋ ਸਕਦਾ ਆ। ਇਸ ਵੇਲੇ ਉਹਨਾਂ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ। ਉਹਨਾਂ ਵਿੱਚ ਕੋਈ ਜ਼ਿਆਦਾ ਜਾਨ ਨਹੀਂ ਹੈਗੀ, ਕੋਈ ਜ਼ਿਆਦਾ ਉਹ ਖੜੇ ਨਹੀਂ ਹੋ ਪਾ ਰਹੇ। ਉਹਨਾਂ ਨੂੰ ਕੱਲ ਪਰਸੋਂ ਵੀ ਅਸੀਂ ਟਰਾਈ ਕੀਤੀ ਸੀ ਖੜੇ ਕਰਨ ਦੀ ਕਿ ਕੋਸ਼ਿਸ਼ ਕਰੀਏ ਉਹਨਾਂ ਦਾ weight ਅਸੀਂ ਚੈੱਕ ਕਰ ਲਈਏ ਜਾਂ ਫਿਰ ਉਹਨਾਂ ਨੂੰ ਥੋੜੀ ਖੁੱਲੀ ਹਵਾ ਦੇ ਵਿੱਚ ਆ ਕੇ ਬਿਠਾ ਲਈਏ, ਬਟ ਉਹਨਾਂ ਦਾ ਸਰੀਰ ਆਸਰਾ ਨਹੀਂ ਕਰ ਰਿਹਾ। ਉਹਨਾਂ ਦਾ ਭਾਰ ਕਾਫੀ 20 ਤੋਂ 22 ਕਿਲੋ ਘਟ ਚੁੱਕਿਆ ਆ। ਉਹਨਾਂ ਦੇ ਸਰੀਰ ਵਿੱਚ ਭੋਰਾ ਵੀ ਐਨਰਜੀ ਨਹੀਂ ਆ। ਉਹਨਾਂ ਦਾ ਸਰੀਰ ਹੁਣ ਆਪਣੇ ਆਪ ਤੋਂ ਹੀ ਅੰਦਰੋਂ ਐਨਰਜੀ ਲੈ ਰਿਹਾ ਵਾ।
ਖਨੌਰੀ ਬਾਰਡਰ ਤੇ Jagjit Singh Dallewal ਨੂੰ ਬੈਠਿਆਂ ਅੱਜ 22 ਦਿਨ ਪੂਰੇ ਹੋ ਚੁੱਕੇ ਨੇ, ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਤ ਬੜੀ ਨਾਜ਼ੁਕ ਬਣੀ ਹੋਈ ਹੈ ਤੇ ਡਾਕਟਰ ਸਾਹਿਬਾਨ ਦੀ ਜਿਹੜੀ ਟੀਮ ਹੈ ਹਰ 6 ਘੰਟੇ ਬਾਅਦ ਉਹਨਾਂ ਦਾ ਚੈੱਕਅਪ ਕਰ ਰਹੀ ਹੈ। ਹੁਣ ਅਸੀਂ ਗੱਲ ਕਰਦੇ ਹਾਂ ਡਾਕਟਰ ਸੁਖਮਨਦੀਪ ਸਿੰਘ ਢਿੱਲੋਂ ਦੇ ਨਾਲ। ਢਿੱਲੋਂ ਸਾਹਿਬ, ਤੁਸੀਂ ਹੁਣ ਜਿਹੜਾ ਸਰਦਾਰ Jagjit Singh Dallewal ਦਾ ਚੈੱਕਅਪ ਕਰਕੇ ਉਹ ਕੀ ਕੰਡੀਸ਼ਨ ਹੈਗੀ ਉਹਨਾਂ ਦੀ?
ਉਹਨਾਂ ਦਾ ਸਰਦਾਰ ਪ੍ਰਧਾਨ ਸਾਹਿਬ ਉਹਨਾਂ ਦਾ, ਡੱਲੇਵਾਲ ਸਾਹਿਬ ਦਾ, ਅਸੀਂ ਸਾਡੀ ਟੀਮ ਚੰਗੀ ਤਰ੍ਹਾਂ ਦਿਨ ਦੇ ਵਿੱਚ 3 ਟਾਈਮ ਹਰ 6 ਘੰਟੇ ਬਾਅਦ ਤੇ ਰੈਗੂਲਰ ਉਹਨਾਂ ਨੂੰ ਮੋਨੀਟਰ, ਜਿਹੜਾ ਬੇਸਿਕ ਉਹਨਾਂ ਦੇ ਵਾਈਟਲਸ ਆ, ਉਹ ਰੈਗੂਲਰ 24 ਘੰਟੇ ਹੀ ਉਹਨਾਂ ਦੇ ਮੋਨੀਟਰ ਕਰ ਰਹੀ ਆ ਸਾਡੀ ਟੀਮ। ਇਸ ਵੇਲੇ ਉਹਨਾਂ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ। ਉਹਨਾਂ ਵਿੱਚ ਕੋਈ ਜ਼ਿਆਦਾ ਜਾਨ ਨਹੀਂ ਹੈਗੀ, ਕੋਈ ਜ਼ਿਆਦਾ ਉਹ ਖੜੇ ਨਹੀਂ ਹੋ ਪਾ ਰਹੇ। ਉਹਨਾਂ ਨੂੰ ਕੱਲ ਪਰਸੋਂ ਵੀ ਅਸੀਂ ਟਰਾਈ ਕੀਤੀ ਸੀ ਖੜੇ ਕਰਨ ਦੀ ਕਿ ਕੋਸ਼ਿਸ਼ ਕਰੀਏ ਉਹਨਾਂ ਦਾ weight ਅਸੀਂ ਚੈੱਕ ਕਰ ਲਈਏ ਜਾਂ ਫਿਰ ਉਹਨਾਂ ਨੂੰ ਥੋੜੀ ਖੁੱਲੀ ਹਵਾ ਦੇ ਵਿੱਚ ਆ ਕੇ ਬਿਠਾ ਲਈਏ, ਬਟ ਉਹਨਾਂ ਦਾ ਸਰੀਰ ਆਸਰਾ ਨਹੀਂ ਕਰ ਰਿਹਾ। ਹੌਸਲੇ ਦੇ ਵਿੱਚ ਮਨੋਂ ਪੂਰੇ ਹੌਸਲਾ ਉਹਨਾਂ ਦਾ ਪੂਰਾ ਉੱਚਾ ਹੈ ਤੇ ਬਟ ਅਦਰਵਾਈਜ਼ ਉਹਨਾਂ ਦਾ ਸਰੀਰ ਕਾਫੀ ਇਸ ਵੇਲੇ ਉਹਨਾਂ ਦੀ ਹਾਲਤ ਥੋੜੀ ਗੰਭੀਰ ਲੱਗ ਰਹੀ ਆ। ਆਪਣੇ ਟਿਸ਼ੂ ਨੂੰ ਮਾਰ ਕੇ, ਆਪਣੇ ਟਿਸ਼ੂ ਨੂੰ ਸਾੜ ਕੇ, ਉਹਦੀ ਐਨਰਜੀ ਕਰਕੇ ਜਾਂ ਫਿਰ ਆਪਾਂ ਫੈਟ ਫੂਡ ਤੇ ਉਹਨਾਂ ਦੀ ਪਹਿਲੇ 3-4 ਦਿਨ ਵਿੱਚ ਹੀ ਸਾਰੀ ਉਹ ਯੂਜ਼ ਕਰ ਲੈਂਦੀ ਆ ਬੋਡੀ। ਤੇ ਉਸ ਤੋਂ ਇਲਾਵਾ ਉਹਨਾਂ ਦੇ ਕਿਡਨੀ ਦੇ ਵਿੱਚ ਡੈਮੇਜ ਵੇਖਿਆ ਗਿਆ ਆ। ਸੋ ਉਹ ਵੀ ਅਸੀਂ ਕੋਸ਼ਿਸ਼ ਕਰ ਰਹੇ, ਰੋਜ਼ ਦੀ ਰੋਜ਼ ਉਹਨਾਂ ਦੇ ਟੈਸਟ ਭੇਜੀਦੇ ਆ। ਹੁਣ ਜਿਵੇਂ ਸਵੇਰੇ ਉਹਨਾਂ ਦਾ ਸੈਂਪਲ ਲੈਣ ਲੱਗੇ ਤੇ ਉਹਨਾਂ ਵਿੱਚ ਇੰਨੀ ਵੀ ਉਹ ਸੈਂਪਲ ਲੈਣ ਤੋਂ ਵੀ ਮਨਾ ਕਰ ਦਿੱਤਾ ਗਿਆ, ਕਿਉਂਕਿ ਉਹ ਇਸ ਕੰਡੀਸ਼ਨ ਦੇ ਵਿੱਚ ਵੀ ਨਹੀਂ ਸੀ। ਉਹ ਕਹਿ ਰਹੇ ਸੀ ਕਿ ਮੈਨੂੰ ਹੱਥ ਵੀ ਨਾ ਲਾਓ, ਮੈਨੂੰ ਦਰਦਾਂ ਹੋ ਰਹੀਆਂ ਨੇ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਕਿਵੇਂ ਉਹਨਾਂ ਦੀ ਸਿਹਤ ਸਰਵਾਈਵ ਕਿਵੇਂ ਕਰ ਸਕਦੀ ਹੈ, ਕੀ ਕੋਸ਼ਿਸ਼ ਕਰਨੀ ਪੈ ਸਕਦੀ ਹੈ ਜੇਕਰ ਜ਼ਿਆਦਾ ਕੰਡੀਸ਼ਨ ਉਹਨਾਂ ਦੀ ਖਰਾਬ ਹੋ ਜਾਵੇ?
ਵੇਖੋ, ਜੇ ਤੇ ਕੰਡੀਸ਼ਨ ਉਹਨਾਂ ਦੀ ਜ਼ਿਆਦਾ ਖਰਾਬ ਹੋ ਜੇ ਤੇ ਉਹਨਾਂ ਨੂੰ ਪਹਿਲੀ ਗੱਲ ਤੇ ਉਹਨਾਂ ਨੂੰ ਰਸ਼ ਕਰਨਾ ਪਏਗਾ ਕਿਸੇ ਨਾ ਕਿਸੇ ਹਾਇਰ ਫੈਸਿਲਿਟੀ ਦੇ ਵਿੱਚ, ਜਿੱਥੇ ਉਹਨਾਂ ਨੂੰ ICU ਦੇ ਵਿੱਚ ਚੰਗੀ ਤਰ੍ਹਾਂ ਜਾਂ ਫਿਰ ਇੱਕ ਮੋਨੀਟਰ ਕਰ ਸਕੀਏ, ਸਪੈਸ਼ਲਿਸਟਾਂ ਦੀ ਟੀਮ ਇੱਕ ਉਹਨਾਂ ਨੂੰ ਚੰਗੀ ਤਰ੍ਹਾਂ ਵੇਖ ਸਕੇ ਉਹਦਾ। ਇਹ ਆਪਾਂ ਮੈਂ ਤੁਹਾਨੂੰ ਦੱਸਾਂ ਤੇ ਬੀਇੰਗ ਅ ਡਾਕਟਰ ਉਹਨਾਂ ਨੂੰ ਅਸੀਂ ਇਨੀਸ਼ੀਅਲ ਜਿਵੇਂ ਥੋੜਾ ਇਲਾਜ ਦੇਵਾਂਗੇ, ਫਿਰ ਉਹ ਚੈੱਕ ਕਰਾਂਗੇ, ਫਿਰ ਅਸੀਂ ਵੇਖਾਂਗੇ ਬਾਡੀ ਕਿਵੇਂ ਰਿਸਪੌਂਸ ਕਰਦੀ ਆ, ਕੀ ਹਿਸਾਬ ਆ, ਮਤਲਬ ਥੋੜਾ ਕੰਪਲਿਕੇਟਡ ਕੰਮ ਹੁੰਦਾ ਆ। ਬਾਕੀ ਸਾਡੀ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੀ ਟੀਮ ਆ ਜਿਹੜੀ, ਸਾਡੇ ਡਾਕਟਰ ਬਾਹਰ US ਦੇ ਵਿੱਚ ਡਾਕਟਰ ਸਵੈਮਾਨ ਜੀ ਦੇ ਕਲੀਗ ਨੇ ਜਿਹੜੇ, ਉਹਨਾਂ ਦੇ ਫੈਮਿਲੀ ਫਰੈਂਡਸ ਨੇ ਜਾਂ ਫਿਰ ਉੱਦਾਂ ਸਾਡੀ ਟੀਮ ਦੇ ਮੈਂਬਰ ਨੇ, ਉਹਨਾਂ ਵਿੱਚ ਕਾਫੀ ਕਾਫੀ ਵੱਡੇ ਕੰਸਲਟੈਂਟ ਨੇ। ਕੋਈ ਕਿਡਨੀ ਦਾ ਸਪੈਸ਼ਲਿਸਟ ਆ, ਕੋਈ ਲਿਵਰ ਦਾ ਆ, ਕੋਈ ਬ੍ਰੇਨ ਦਾ ਆ। ਡਾਕਟਰ ਸਾਹਿਬ ਹਾਰਟ ਦੇ ਆਪ ਤੇ ਹੈਗੇ ਹੀ ਆ, ਇਹਨਾਂ ਦੀ ਵੀ ਆਪਣੀ ਟੀਮ ਵੱਖਰੀ ਹੈ। ਅਸੀਂ ਉਹਨਾਂ ਨਾਲ ਡਿਸਕਸ ਕਰਦੇ ਰਹਿੰਦੇ ਇਹਨਾਂ ਦੀ ਰੋਜ਼ ਦੀ ਰਿਪੋਰਟ।
ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਜਿਹੜੀ ਉਹਨਾਂ ਦੀ ਸਿਹਤ ਹੈ, ਕਦੇ ਵੀ ਸਾਨੂੰ ਕਿਸ ਤਰ੍ਹਾਂ ਦਾ ਵੀ ਇਲਾਜ ਉਹਨਾਂ ਨੂੰ ਦੇਣਾ ਪਿਆ, ICU 'ਚ ਵੀ ਰੱਖਣੇ ਪਏ ਨੇ, ਪਰ ਜਿਸ ਤਰ੍ਹਾਂ Jagjit Singh Dallewal ਨੇ ਕਿਹਾ ਹੈ ਕਿ ਮੈਂ ਮਰਨ ਵਰਤ 'ਤੇ ਬੈਠਾ, ਮੈਂ ਮਤਲਬ ਕਿ ਇਲਾਜ ਨਹੀਂ ਲਵਾਂਗਾ, ਪਰ ਵਾਹਿਗੁਰੂ ਨਾ ਕਰੇ ਕੋਈ ਇੱਦਾਂ ਦੀ ਸਥਿਤੀ ਆ ਜਾਵੇ ਤਾਂ ਕਿੱਦਾਂ ਦੇ ਅਰੇਂਜਮੈਂਟ ਆਪਣੀ ਟੀਮ ਵੱਲੋਂ ਕੀਤੇ ਗਏ ਉਰੇ, ਕਿਉਂਕਿ ਉਹਨਾਂ ਨੇ ਇੱਥੋਂ ਮੋਰਚੇ ਤੋਂ ਤਾਂ ਜਾਣਾ ਹੈ ਨਹੀਂ।
ਵੇਖੋ ਜੀ, ਸਾਡੀ ਟੀਮ ਕੋਲ ਇੱਥੇ 24 ਘੰਟੇ ਇੱਕ ਸਾਡੀ ਐਂਬੂਲੈਂਸ ਤੇ ਲੱਗੀ ਆ। ਇਹਦੇ ਵਿੱਚ ਸਾਡੇ ਕੋਲ ਆਕਸੀਜਨ ਸਿਲੰਡਰ ਕੀ, ਫਲੂਇਡਸ ਕੀ, ਕਿਸੇ ਵੀ ਤਰ੍ਹਾਂ ਦੇ ਆਈਵੀ ਕੈਨੂਲੇ ਕੂਨੂਲੇ, ਜੇ ਸਾਨੂੰ ਉਹਨਾਂ ਨੂੰ ਫਲੂਇਡ ਦੇਣ ਦੀ ਲੋੜ ਪੈਂਦੀ ਆ ਜਾਂ ਫਿਰ ਆਕਸੀਜਨ, ਜਾਂ ਫਿਰ ਉਹਨਾਂ ਦੀ ਜੇ ਸਾਨੂੰ ਕੋਈ ਅਸੀਂ ਉਹਨਾਂ ਦੀ ECG ਮੌਕੇ ਤੇ ਕਰ ਸਕਦੇ ਆ, ECG ਸਾਡੇ ਕੋਲ ਅਵੇਲੇਬਲ ਆ। ਹੋਰ ਸਾਡੇ ਕੋਲ ਬਲੱਡ ਟੈਸਟਿੰਗ ਵਾਲਿਆਂ ਨਾਲ ਅਸੀਂ ਇੱਥੇ ਲਾਗੇ ਤਾਗੇ ਰਾਬਤਾ ਕੀਤਾ ਆ ਵੀ ਜਿਹੜਾ ਜਲਦੀ ਤੋਂ ਜਲਦੀ ਉਹਦੀ ਚੀਜ਼ ਦੀ ਸਾਡੇ ਕੋਲ ਰਿਪੋਰਟ ਆ ਸਕੇ ਵੇ। ਬਟ ਓਵਰਆਲ ਜੇ ਵੇਖੀਏ ਤੇ ਜੇ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੁੰਦੀ ਆ, ਇਹਨਾਂ ਦੀ ਕੰਡੀਸ਼ਨ ਹਜੇ ਹੀ ਬਹੁਤ ਕ੍ਰਿਟੀਕਲ ਆ, ਤੇ ਜੇ ਕੱਲ ਨੂੰ ਇਹਨਾਂ ਦੀ ਕੰਡੀਸ਼ਨ ਜ਼ਿਆਦਾ ਖਰਾਬ ਹੁੰਦੀ ਆ ਤੇ ਉਹਦਾ ਅਸੀਂ ਐਡੀ ਛੇਤੀ ਕੁਛ ਮੈਨੂੰ ਨਹੀਂ ਲੱਗਦਾ ਜ਼ਿਆਦਾ ਇਹਨਾਂ ਦੀ ਹੈਲਪ ਕਰ ਸਕਾਂਗੇ।
ਕਹਿ ਸਕਦੇ ਹਾਂ ਕਿ ਸਥਿਤੀ ਹੱਥੋਂ ਅਸੀਂ ਗਵਾ ਸਕਦੇ ਹਾਂ, ਕਿਉਂਕਿ ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਮੈਂ ਮਰਨ ਵਰਤ ਤੇ ਹੀ ਬੈਠਾ, ਮਤਲਬ ਕਿ ਮੈਂ ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਓਨਾ ਚਿਰ ਮੈਂ ਕੁਝ ਖਾਵਾਂ ਪੀਵਾਂਗਾ ਨਹੀਂ, ਨਾ ਡਾਕਟਰੀ ਸਹਾਇਤਾ ਲਵਾਂਗਾ। ਪਰ ਹੁਣ ਆਪਾਂ ਮਤਲਬ ਕਿ ਜਿਵੇਂ ਤੁਸੀਂ ਲਗਾਤਾਰ ਮੋਨੀਟਰਿੰਗ ਕਰ ਰਹੇ ਹੋ, ਲਗਾਤਾਰ ਹਰ 6 ਘੰਟੇ ਬਾਅਦ ਮਤਲਬ ਕਿ ਤੁਸੀਂ ਚੈੱਕਅਪ ਵੀ ਕਰ ਰਹੇ ਹੋ, ਹੁਣ ਜੇ ਗੱਲ ਕੀਤੀ ਜਾਵੇ ਲੋਕ ਮਿਲਣੇ ਵਾਲੇ ਜਾਂਦੇ ਆ, ਪਰ ਤੁਹਾਡੀ ਟੀਮ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਨੂੰ ਇਨਫੈਕਸ਼ਨ ਹੋਣ ਦਾ ਡਰ ਹੈ, ਉਸ ਨੂੰ ਲੈ ਕੇ ਡੱਲੇਵਾਲ ਸਾਹਿਬ ਦਾ ਕੀ ਰਿਸਪੌਂਸ ਆ? ਤੁਸੀਂ ਬੇਨਤੀ ਕੀਤੀ ਉਹਨਾਂ ਨੂੰ?
ਵੇਖੋ ਜੀ, ਡੱਲੇਵਾਲ ਸਾਹਿਬ ਨੂੰ ਅਸੀਂ ਜਿੱਦਾਂ ਜਿੱਦਾਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ ਆ, ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਉਹ ਸਾਡੀ ਰਿਕੁਐਸਟ ਨੂੰ ਰਿਸਪੈਕਟ ਕਰਦੇ ਆ। ਜੇ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ ਜ਼ਿਆਦਾ ਲੋਕਾਂ ਨੂੰ, ਵੈਸੇ ਤਾਂ ਡੱਲੇਵਾਲ ਸਾਹਿਬ ਉਹ ਤੇ ਅੰਦਰ ਪਏ ਨੇ, ਉਹ ਅੰਦਰ ਲੇਟੇ ਨੇ, ਉਹਨਾਂ ਨੂੰ ਅਸੀਂ ਕਿਹਾ ਕਿ ਤੁਸੀਂ ਕੋਈ ਗੱਲ ਨਹੀਂ ਕਰਨੀ ਜ਼ਿਆਦਾ, ਕੋਈ ਕੁਛ ਨਹੀਂ ਕਰਨਾ, ਤੁਸੀਂ ਬਸ ਆਪਣਾ ਆਰਾਮ ਨਾਲ ਬੈਠੋ। ਉਹਨਾਂ ਦੀ ਜਿਹੜੀ ਬਾਹਰ ਨਾਲ ਜਥੇਬੰਦੀ ਦੇ ਨਾਲ ਦੂਜੇ ਪ੍ਰਧਾਨ ਸਾਹਿਬ ਨੇ ਜਿਹੜੇ ਨਾਲ ਉਹਨਾਂ ਤੇ ਆ, ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਤੁਸੀਂ ਜ਼ਿਆਦਾ ਲੋਕਾਂ ਨੂੰ ਅੰਦਰ ਨਾ ਜਾਣ ਦਿਓ, ਵਾਇਰਲ ਹਰ ਪਾਸੇ ਫੈਲਿਆ ਵਾ, ਜੇ ਜਾਂ ਫਿਰ ਕੋਈ ਹੋਰ ਇਨਫੈਕਸ਼ਨ ਹੋ ਸਕਦੀ ਆ, ਖੰਘ ਖੁੰਘ ਲੋਕਾਂ ਨੂੰ ਲੱਗੀ ਆ ਕੋਈ, ਜੇ ਕਿਤੇ ਉਹ ਕੋਈ ਬੈਕਟੀਰੀਅਲ ਇਨਫੈਕਸ਼ਨ ਹੋ ਸਕਦੀ ਆ, ਜੇ ਕਿਤੇ ਉਹ ਇਨਫੈਕਸ਼ਨ ਹੁੰਦੀ ਆ ਤੇ ਉਹਨਾਂ ਦੇ ਸਰੀਰ ਦੀ ਜਿਹੜੀ ਡਿਮਾਂਡ ਆ ਉਹ 3 ਤੋਂ 4 ਗੁਣਾ ਵੱਧ ਜਾਂਦੀ ਆ, ਤੇ ਜਿਹੜੀ ਉਹਨਾਂ ਦੀ ਆਲਰੇਡੀ ਕ੍ਰਿਟੀਕਲ ਸਹਾਇਤਾ ਸਿਹਤ ਆ, ਜਿਹੜੀ ਆਲਰੇਡੀ ਆਪਾਂ ਕਹੀਏ ਕਿ ਇੱਕ ਉਹ 'ਚ ਮਤਲਬ ਕਹਿ ਲਓ ਕਿ ਪਾਣੀ ਦੇ ਉੱਤੇ ਪੱਤੇ ਦੇ ਵਾਂਗੂ ਬਸ ਐਂ ਰੱਖੀ ਆ, ਇੱਧਰ ਉੱਧਰ ਤਰ ਰਹੀ ਆ, ਹਨਾ, ਤੇ ਜੇ ਉਹ 3-4 ਗੁਣਾ ਇੱਕੇ ਦਮ ਡਾਊਨ ਹੋ ਗਈ ਤੇ ਫਿਰ ਤੇ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਏਗੀ ਜੀ।
ਮੁਸ਼ਕਲ ਹੋ ਜਾਣਾ। ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਆ ਜੇ ਬੋਲਣ ਦੀ, ਕਿਉਂਕਿ ਕੋਈ ਵੀ ਬੰਦਾ ਮਿਲਣ ਆਉਂਦਾ, ਉਹਨਾਂ ਨੂੰ ਬੋਲਣਾ ਵੀ ਪੈਂਦਾ ਹੈ, ਮਤਲਬ ਕਿ ਜਦੋਂ ਸਪੀਚ ਵੀ ਕਰਦੇ ਆ ਉਹਨਾਂ ਦੀ ਐਨਰਜੀ ਵੀ, ਕਿਉਂਕਿ ਬੋਲਣ ਦੇ ਨਾਲ ਵੀ ਐਨਰਜੀ ਜਿਹੜੀ ਡਾਊਨ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ ਜੀ। ਕੁਛ ਵੀ ਬੋਲਣ ਨਾਲ, ਬਾਂਹ ਹਿਲਾਉਣ ਨਾਲ, ਅੱਖਾਂ ਖੋਲ੍ਹਣ ਨਾਲ, ਕੁਛ ਕੁ ਮਤਲਬ ਕੁਛ ਵੀ ਉਹ ਥੋੜ੍ਹਾ ਜਿਹਾ ਵੀ ਐਫਰਟ ਕਰਨਗੇ ਨਾ ਤੇ ਉਹਦੇ ਨਾਲ ਉਹਨਾਂ ਦੀ ਐਨਰਜੀ ਯੂਜ਼ ਹੋਣੀ ਹੋਣੀ।
ਮੂਵਮੈਂਟ।
ਉਹ ਜਿੰਨੀ ਜ਼ਿਆਦਾ ਕਰਨਗੇ, ਉਨੀ ਛੇਤੀ ਡਿਪਲੀਟ ਹੋਏਗੀ ਐਨਰਜੀ। ਸਾਡੀ ਕੋਸ਼ਿਸ਼ ਇਹ ਆ ਕਿ ਜ਼ਿਆਦਾ ਤੋਂ ਜ਼ਿਆਦਾ ਲੰਮਾ ਟਾਈਮ ਜੋ ਹੁਣ, ਕਿਉਂਕਿ ਫਿਊਲ ਆ ਜਿਹੜਾ ਉਹ ਤੇ ਹੁਣ ਸਰੀਰ ਹੀ ਆ ਉਹਨਾਂ ਦਾ, ਉਹ 'ਚ ਹੁਣ ਜਿੰਨਾ ਕੁ ਬਚਿਆ ਵਾ ਉਹਦੇ ਨਾਲ ਵੱਧ ਤੋਂ ਵੱਧ ਟਾਈਮ ਕੱਢ ਸਕੀਏ, ਸਾਡੀ ਇਹ ਕੋਸ਼ਿਸ਼ ਹੈ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਡਾਕਟਰ ਸੁਖਮਨਦੀਪ ਸਿੰਘ ਢਿੱਲੋਂ, ਜਿਹੜੇ ਸਭੇਵਨ ਟੀਮ ਦੇ ਜਿਹੜੇ ਹੈੱਡ ਨੇ। ਉਹ ਇੱਥੇ ਹਰ 6 ਘੰਟੇ ਬਾਅਦ ਸਰਦਾਰ ਡੱਲੇਵਾਲ ਦਾ ਜਿਹੜਾ ਚੈੱਕਅਪ ਕਰ ਰਹੇ ਨੇ। ਇਹਨਾਂ ਨੇ ਕਿਹਾ ਕਿ ਸਿਹਤ ਬੜੀ ਕ੍ਰਿਟੀਕਲ ਬਣੀ ਹੋਈ ਆ, ਕਦੇ ਕੁਝ ਵੀ ਹੋ ਸਕਦਾ, ਪਰ ਸਾਡੇ ਕੋਲ ਹਰ ਤਰ੍ਹਾਂ ਦੀ ਜਿਹੜੀ ਫੈਸਿਲਿਟੀ ਰੱਖੀ ਹੋਈ ਹੈ। ਖੁਦਾ ਦਾ ਖਾਸਤਾ ਅਗਰ ਕੋਈ ਇਦਾਂ ਦੀ ਗੱਲ ਹੋ ਜਾਂਦੀ ਹੈ, ਜ਼ਿਆਦਾ ਢਿੱਲ ਹੋ ਜਾਂਦੀ ਹੈ, ਤਾਂ ਉਹਨਾਂ ਨੂੰ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਉਹ ਸਾਡੇ ਕੋਲੇ ਮੌਜੂਦ ਨੇ। ਪਰ Jagjit Singh Dallewal ਨੇ ਸਾਫ਼ ਕਹਿ ਦਿੱਤਾ ਟੀਮ ਨੂੰ ਕਿ ਮੈਂ ਮਰਨ ਵਰਤ ਤੇ ਬੈਠਾ ਹੋਇਆ, ਮੈਂ ਕੋਈ ਵੀ ਡਾਕਟਰੀ ਸਹਾਇਤਾ ਨਹੀਂ ਲਵਾਂਗਾ, ਕੁਝ ਖਾਵਾਂ ਪੀਵਾਂਗਾ ਨਹੀਂ। ਪਰ ਹੁਣ ਜੇ ਇਹਨਾਂ ਨੇ ਬੇਨਤੀ ਕੀਤੀ ਹੈ ਜਿਹੜੇ ਉਹਨਾਂ ਦੇ ਆਗੂ ਨੇ ਕਿ ਇਹਨਾਂ ਨੂੰ ਜ਼ਿਆਦਾ ਕਿਸੇ ਨੂੰ ਮਿਲਣ ਨਾ ਦਿੱਤਾ ਜਾਵੇ। ਹੱਥ ਹਿਲਾਉਣ ਨਾਲ, ਅੱਖਾਂ 'ਚ ਚਮਕਣ ਦੇ ਨਾਲ, ਬਾਂਹ ਹੱਥ ਪੈਰ ਹਿਲਾਉਣ ਦੇ ਨਾਲ ਤੇ ਬੋਲਣ ਦੇ ਨਾਲ ਜਿਹੜੀ ਐਨਰਜੀ ਹੈ ਉਹ ਵੀਕ ਹੋ ਰਹੀ ਹੈ, ਬਹੁਤ ਘਟ ਰਹੀ ਹੈ। ਜਿੰਨੀ ਐਨਰਜੀ ਅਸੀਂ ਬਚਾ ਸਕੀਏ ਉਹ ਸਾਡੇ ਲਈ ਲਾਭਦਾਇਕ ਹੋਊ। ਅਸੀਂ ਵੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਰਦਾਰ Jagjit Singh Dallewal ਦੀ ਜਿਹੜੀ ਸਿਹਤਯਾਬੀ ਪੂਰੀ ਹੌਸਲੇ ਤੰਦਰੁਸਤੀ ਰਹਿਣ ਤੇ ਉਮੀਦ ਕਰਦੇ ਹਾਂ ਕਿ ਸਰਕਾਰ ਇਹਨਾਂ ਦੀ ਸਿਹਤ ਨੂੰ ਦੇਖਦੇ ਹੋਏ ਜਲਦੀ ਜਿਹੜੀਆਂ ਮੰਗਾਂ ਤੇ ਕੋਈ ਨਾ ਕੋਈ ਹੱਲ ਹੈ ਜਿਹੜਾ ਜ਼ਰੂਰ ਕੱਢੇਗੀ। ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਸਿਕੰਦਰ ਦੇ ਨਾਲ ਗੁਰਦਰਸ਼ਨ ਸਿੱਧੂ, PTC news, Khanauri, Sangrur.